ਆਪ ਤਰੇ ਤੇ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ। ਆਪ ਤਰ ਗਏ ਤੇ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ। ਤਰ ਗਏ ਤੇ ਜੀ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ। ਆਪ ਤਰ ਗਏ ਤੇ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ। ਪਿਆਰੇ ਜੀ ਰੱਬਾ ਤੇਰੇ ਪਿਆਰਿਆਂ ਨੇ, ਪਿਆਰੇ ਜੀ ਰੱਬਾ ਤੇਰੇ ਪਿਆਰਿਆਂ ਨੇ। ਓ ਰੱਬਾ ਤੇਰੇ ਜੀ ਪਿਆਰਿਆਂ ਨੇ, ਰੱਬਾ ਤੇਰੇ ਜੀ ਪਿਆਰਿਆਂ ਨੇ।
ਤਰ ਗਏ ਤੇ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ। ਆਪ ਤਰ ਗਏ ਤੇ ਲੱਖਾਂ ਜੀਵ ਤਾਰੇ, ਰੱਬਾ ਤੇਰੇ ਪਿਆਰਿਆਂ ਨੇ।
ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਵੀ ਮਾਈ ਭਾਈ ਸ਼ਹਿਨਸ਼ਾਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਚਰਨਾਂ 'ਚ ਨਤਮਸਤਕ ਹੋ ਰਹੇ ਹੋ। ਇੱਥੋਂ ਨਾਮ ਦੀ ਵਡਿਆਈ, ਨਾਮ ਦੀ ਉਪਮਾ ਵਰਣਨ ਹੁੰਦੀ ਹੈ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਨ ਆਈ। ਜਿਨ੍ਹਾਂ ਮਹਾਂਪੁਰਖਾਂ ਨੇ ਆਪਣਾ ਸਾਰਾ ਜੀਵਨ ਗੁਰੂ ਨਾਲ ਸਾਥ ਜੁੜ ਕੇ ਤੇ ਜੋੜ ਕੇ ਲੱਖਾਂ ਜੀਵਾਂ ਨੂੰ ਤਾਰਨਾ ਕੀਤਾ। ਇੱਕ ਹਰ ਇੱਕ ਸਾਥ ਵਰਸਾਣੇ ਬਹੁ ਤੇਰੇ, ਤਿਸ ਲਗ ਮੁਕਤ ਭਏ ਘਨੇਰੇ। ਪਤਾ ਨਹੀਂ ਕਿੰਨੇ ਕੁ ਜੀਵਾਂ ਨੂੰ ਮਹਾਂਪੁਰਖਾਂ ਨੇ ਆਪਣੇ ਜੀਵਨ ਵਿੱਚ ਤਾਰਨਾ ਕੀਤਾ। ਉਹ ਵਿਸਥਾਰ ਵਿੱਚ ਨਾ ਜਾਈਏ, ਗੁਰੂ ਕਿਰਪਾ ਕਰੇ। ਸਾਧ ਸੰਗਤ ਉਹਨਾਂ ਮਹਾਂਪੁਰਖਾਂ ਦੇ ਜੀਵਨ ਤੋਂ ਸੇਧ ਲੈ ਕੇ ਗੁਰੂ ਵਾਲੇ ਬਣ ਕੇ ਸਾਰੀ ਜ਼ਿੰਦਗੀ ਜੋ ਸਾਨੂੰ ਮਹਾਂਪੁਰਖਾਂ ਨੇ ਪ੍ਰੇਰਿਤ ਕੀਤਾ, ਭਾਈ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਹੈ ਨੌ ਬੁਰਾ, ਖੰਡੇ ਬਟ ਅੰਮ੍ਰਿਤ ਛਕੀਏ। ਇਹੀ ਪ੍ਰਯੋਜਨ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਯਾਦਾਂ ਮਨਾਉਣਾ, ਜਨਮ ਦਿਹਾੜੇ ਮਨਾਉਣੇ, ਬਰਸੀਆਂ ਮਨਾਉਣਾ, ਇਹੀ ਆਪਣਾ ਪ੍ਰਯੋਜਨ ਫਰਜ਼ ਹੈ ਕਿ ਉਹਨਾਂ ਦੇ ਜੀਵਨ ਚੋਂ ਕੁਛ ਲਾਹਾ ਲੈ ਕੇ ਗੁਰੂ ਵਾਲੇ ਬਣ ਕੇ ਨਾਮ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਨਾਮੀ ਵਿੱਚ ਪਰਮੇਸ਼ਰ ਦੇ ਸ਼ਬਦ ਵਿੱਚ ਭੇਦ ਕਰੀਏ। ਆਓ ਬਖਸ਼ੋ ਸੀਸ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ।